ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਭਲਾਈਆਣਾ ਵਿਖੇ ਪਹੁੰਚੇ ਆ ਤੇ ਇੱਥੋਂ ਦੇ ਆਪਾਂ ਜਿਵੇਂ ਪਿ- ਪਿਛਲੀਆਂ ਸੱਥਾਂ ਕਰਕੇ ਆਏ ਆ, ਉਸੇ ਤਰ੍ਹਾਂ ਆਪਾਂ ਇੱਥੋਂ ਦੀ ਵਿਚਾਰ ਚਰਚਾ ਜਿਹੜੀ ਜਾਣਦੇ ਆ। ਬਾਈ ਆਪਣੇ ਨਾਲ ਮੌਜੂਦ ਆ ਵੱਡੀ ਗਿਣਤੀ 'ਚ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਕਿਵੇਂ ਦੇਖਦੇ ਹੋ ਮੁਕਾਬਲਾ, ਜਿਮਨੀ ਚੋਣ ਤੇ ਪੁਰਾਣੇ ਤੁਹਾਡੇ ਕੋਲੇ ਉਮੀਦਵਾਰ ਆ, ਅ, ਮਨਪ੍ਰੀਤ ਬਾਦਲ ਦੀ ਗੱਲ ਕਰੀਏ ਤਾਂ ਉਹ ਚਾਰ ਵਾਰ ਇਸ ਹਲਕੇ ਤੋਂ ਪਹਿਲਾਂ ਰਹਿ ਚੁੱਕੇ ਆ ਵਿਧਾਇਕ। ਰਾਜਾ ਵੜਿੰਗ ਦੀ ਗੱਲ ਕਰੀਏ ਤਾਂ ਉਹ ਵੀ ਤਿੰਨ ਵਾਰ ਰਹਿ ਚੁੱਕੇ ਆ। ਇਸ ਵਾਰ ਉਹਨਾਂ ਦੇ ਜਿਹੜੀ ਧਰਮ ਪਤਨੀ ਅਮਰਤਾ ਵੜਿੰਗ, ਉਹ ਕਿਸਮਤ ਅਜਮਾ ਰਹੇ ਆ ਤੇ ਉਸ ਤੋਂ ਇਲਾਵਾ ਡਿੰਪੀ ਢਿੱਲੋਂ ਜੀ, ਜਿਹੜੇ ਦੋ ਵਾਰ ਇਸ ਤੋਂ ਪਹਿਲਾਂ ਇਸ ਹਲਕੇ ਤੋਂ ਇਲੈਕਸ਼ਨ ਹਾਰ ਗਏ ਸੀਗੇ, ਪਰ ਉਹ ਫਿਰ ਇਸ ਵਾਰ ਆਪਦੀ ਕਿਸਮਤ ਅਜਮਾ ਰਹੇ ਆ। ਮੌਜੂਦਾ ਸਰਕਾਰ ਦੇ ਪੱਖੋਂ ਕਿਵੇਂ ਦੇਖਦੇ ਹੋ ਟੱਕਰ ਨੂੰ?
ਬਾਈ, ਪੂਰੀ ਫਸਵੀਂ ਟੱਕਰ ਹੈ, ਕੋਈ ਵੀ ਬੰਦਾ ਬਾਜੀ ਜਿੱਤ ਸਕਦਾ ਹੈ। ਵੇਖੋ, ਦੋਵੇਂ ਮੱਲ ਪੂਰੇ ਗਹਿ ਗਾਚਾ, ਤੀਜਾ ਵੀ ਪੂਰਾ ਬਸ ਲੀਡ ਤੇ ਆ ਰਿਹਾ। ਜਿਵੇਂ ਜਿਵੇਂ ਮੰਨ ਲਓ ਅੱਠ ਦਿਨ ਇਲੈਕਸ਼ਨ ਲੇਟ ਹੋ ਗਿਆ ਤੇ ਮਨਪ੍ਰੀਤ ਵੀ ਮੁਕਾਬਲੇ 'ਚ ਆ ਰਿਹਾ ਹੈ।
ਹਾਂਜੀ, ਅ, ਜੇਕਰ ਪਿਛਲੇ ਅ, ਸਮੇਂ ਦੀ ਗੱਲ ਕਰੀਏ ਤਾਂ ਬਾਈ ਜੀ, ਮਨਪ੍ਰੀਤ ਬਾਰੇ ਜੇ ਗੱਲ ਕਰੀਏ ਵੀ ਉਹਨੇ ਚਾਰ ਪਲਾਨ ਉਹ ਐਮਐਲਏ ਰਹੇ ਤੇ ਉਹਦੇ ਕਿੰਨੇ ਕੁ ਕੰਮ ਕੀਤੇ ਹੋਏ?
ਇਹ ਕੰਮ ਤਾਂ ਬਈ ਸਾਰਿਆਂ ਨੇ ਆਪਦੇ ਲੋੜ ਅਨੁਸਾਰ, ਸਾਰੇ ਜਿੰਨੀ ਕੁ ਪਾਵਰ ਜਿਹਦੇ ਕੋਲੇ ਆਈ ਉਹਨੇ ਉਨੀ ਕਰੇ ਆ।
ਤੁਹਾਡੇ ਪਿੰਡ ਦੇ ਡਿਵੈਲਪਮੈਂਟ ਜਾਂ ਵਿਕਾਸ ਦੀ ਗੱਲ ਕਰੀਏ ਤਾਂ ਕਿਹੜੀ ਸਰਕਾਰ ਵੇਲੇ ਜ਼ਿਆਦਾ ਹੋਇਆ ਸੀ ਜਾਂ ਕਿਹੜੇ ਵਿਧਾਇਕ ਵੇਲੇ ਜ਼ਿਆਦਾ ਹੋਇਆ ਸੀ?
ਸਾਡੇ ਤਾਂ ਬਾਦਲ ਸਾਹਿਬ ਸੀ ਜਦੋਂ ਮੁੱਖ ਮੰਤਰੀ, ਉਦੋਂ ਜ਼ਿਆਦਾ ਕੰਮ ਹੋਏ ਆ, ਸਭ ਤੋਂ ਵੱਧ ਪਹਿਲ ਦੇ ਆਧਾਰ ਤੇ।
ਠੀਕ ਹੈ, ਠੀਕ ਹੈ ਜੀ। ਅਹ ਜ- ਹਲਕਾ ਇੰਚਾਰਜ ਵੀ ਰਹੇ ਆ ਡਿੰਪੀ ਢਿੱਲੋਂ ਜੀ, ਹਾਲਾਂਕਿ ਉਹ ਵਿਧਾਇਕ ਤਾਂ ਨਹੀਂ ਬਣੇਗੇ, ਉਹਨਾਂ ਦੇ ਹੁੰਦਿਆਂ ਕਿੰਨੇ ਕੁ ਕੰਮ ਹੋਏ?
ਹਾਂਜੀ, ਉਹਨੇ ਵੀ ਆਪਦੇ ਹਿਸਾਬ ਨਾਲ ਕਰੇ ਆ ਜਿੰਨੇ ਕੁ ਲੋੜ ਅਨੁਸਾਰ ਸੀ, ਢਾਣੀਆਂ ਢੂਣੀਆਂ ਨੂੰ ਗਲੀਆਂ ਗੁਲੀਆਂ ਚਿਣੀਆਂ, ਕਈਆਂ ਚਿਣੀਆਂ।
ਤੇ ਹੁਣ ਬਾਅਦ ਹੀ ਕੋਈ ਵੱਖਰੀ ਸਥਿਤੀ ਸਾਫ਼ ਨਹੀਂ ਨਜ਼ਰ ਆ ਰਹੀ?
ਨਹੀਂ, ਸਮਝ ਨਹੀਂ ਕੋਈ ਲੱਗ ਰਹੀ। ਕੋਈ ਤਾਂ ਕਹਿ ਦਿੰਦਾ ਮਨਪ੍ਰੀਤ ਵੀ ਲੀਡ ਲੈ ਸਕਦਾ ਹੈ, ਕੋਈ ਕਹਿੰਦਾ ਵੀ ਅਮਰਤਾ ਜਿੱਤੂ, ਕੋਈ ਕਹਿੰਦਾ ਵੀ ਡਿੰਪੀ ਜਿੱਤੂ।
ਅੱਛਾ,
ਸੰਨ ਵਿਚਾਲੇ ਫਸਿਆ, ਇੱਕ ਦੇ ਪੋਪਲੇ ਭੁਰਨਗੇ, ਕਿਸੇ ਦੇ ਭੁਰ ਜਾਣ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਆ? ਤਿੰਨ ਸਾਲ ਹੋ ਗਏ ਨ- ਮੌਜੂਦਾ ਜਿਹੜੀ ਸਰਕਾਰ ਬਣੀ ਸੀ, ਲੋਕਾਂ ਨੇ ਬਦਲਾਅ ਦੇ ਨਾਂ ਤੇ ਇੱਕ ਲਹਿਰ ਉੱਠੀ ਸੀਗੀ, ਅਹ ਲਹਿਰ 'ਚ ਬਾਨਵੇਂ ਜਿਹੜੇ ਵਿਧਾਇਕ ਬਣੇ ਸੀਗੇ, ਆਮ ਆਦਮੀ ਪਾਰਟੀ ਸਰਕਾਰ ਬਣ ਗਈ, ਪੌਣੇ ਤਿੰਨ ਸਾਲ ਦਾ ਸਮਾਂ ਹੋ ਗਿਆ। ਸਰਕਾਰ ਦੇ ਕੰਮਾਂ ਨੂੰ ਜਾਂ ਸਰਕਾਰ ਦੇ ਵਾਅਦਿਆਂ ਨੂੰ ਕਿਵੇਂ ਦੇਖਦੇ ਆ?
ਅਜੇ ਵੀ ਲੋਕ ਮੌਕਾ ਦੇ ਰਹੇ ਆ ਵੀ ਸਰਕਾਰ ਕੰਮ ਕਰੂਗੀ, ਉਮੀਦ ਰੱਖ ਰਹੇ ਆ, ਸਰਕਾਰ ਤੋਂ ਉਮੀਦ ਹੈ ਵੀ। ਕੰਮ ਰਾਜਾ ਵੀ ਆਪਦੇ ਸਮੇਂ ਦੇ ਹਿਸਾਬ ਨਾਲ ਮੰਨ ਲਓ ਵੀ ਲੋਕ ਟਾਇਲ ਜੀ ਲਾ ਗਿਆ ਸੀ ਸ਼ਹਿਰ 'ਚ ਬਹੁਤ, ਤੇ ਫਿਰ ਵਧਾ ਵੀ ਗਿਆ ਬਈ, ਐਵੇਂ ਕਿ ਸ਼ਹਿਰ ਨੇ ਉਦੋਂ ਪਿਛਲੀ ਵਾਰੀ ਇਲੈਕਸ਼ਨ ਕੱਢ ਵੀ ਦਿੱਤਾ।
ਠੀਕ ਹੈ ਜੀ। ਲਗਾਤਾਰ ਤਿੰਨ ਵਾਰੀ ਜਿੱਤੇ ਰਹੇ।
ਹਾਂ, ਪਿਛਲਾ ਇਲੈਕਸ਼ਨ ਪੂਰਾ ਫਸਿਆ ਸੀ ਤੇ ਪਰ ਅਸੀਂ ਤਾਂ ਅਕਾਲੀ ਆ।
ਠੀਕ ਹੈ।
ਹਾਂ, ਸਾਨੂੰ ਨਜ਼ਾਰਾ ਵੱਧ ਆ ਰਿਹਾ ਇਲੈਕਸ਼ਨ ਦਾ।
ਹਾਂ, ਐਤਕੀ ਅਕਾਲੀ ਦਲ ਨੇ ਬਾਈਕਾਟ ਕੀਤਾ ਤੇ ਉਹਦੇ ਛੇ ਸੌ ਪੰਜ ਵੀ ਹੋਣਗੇ ਵੀ ਵੋਟ ਕਿਹਨੂੰ ਪਾਉਣੀ ਹੈ?
ਨਹੀਂ ਨਹੀਂ, ਸਾਡੀ ਤਾਂ ਕਲੀਅਰ ਹੈ, ਉਹ ਪਤਾ ਹੀ ਲੱਗ ਜਾਣਾ ਲੋਕਾਂ ਨੂੰ ਵੀ ਕਿੱਥੇ ਪੈਣੀ।
ਹਾਂਜੀ ਹਾਂਜੀ। ਹਾਂ, ਚਲੋ ਅਸੀਂ ਇਹ ਪੁੱਛਦੇ ਵੀ ਨਹੀਂ ਕਿਹਨੂੰ ਵੋਟ ਪਾਉਣੀ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਜੀ?
ਇੰਦਰ ਸਿੰਘ।
ਅਹ ਕਿਵੇਂ ਦੇਖਦੇ ਹੋ ਬਾਈ ਮੁਕਾਬਲਾ ਤਕੋਨੀ ਟੱਕਰ ਚ?
ਫਸਮਾ ਹੀ ਹੈ ਤਿੰਨਾਂ ਦਾ ਭਰਾ।
ਅੱਛਾ, ਕੋਈ ਲੱਗਦਾ ਮਾੜਾ ਮੋਟਾ ਇੱਧਰ ਉੱਧਰ ਕਿਹੜੀ ਪਾਰਟੀ ਅੱਗੇ ਜਾਂਦੀ ਹੈ ਤੁਹਾਡੇ ਪਿੰਡ ਤੋਂ?
ਨਹੀਂ, ਕੋਈ ਨਹੀਂ ਪਤਾ ਲੱਗਦਾ ਜੀ।
ਤੁਸੀਂ ਆਪਦੇ ਪਿੰਡ ਦੀ ਗੱਲ ਹੀ ਕਰੋ ਤਾਂ। ਅੱਛਾ, ਕੰਮਾਂ ਨੂੰ ਕਿਵੇਂ ਦੇਖਦੇ ਹੋ, ਸਰਕਾਰ ਦੇ ਕੰਮਾਂ ਨੂੰ ਜਾਂ ਪਿਛਲੇ, ਕਿਉਂਕਿ ਪੁਰਾਣੇ ਹੀ ਤੁਹਾਡੇ ਕੋਲ ਉਮੀਦਵਾਰ ਆ, ਇਹਨਾਂ ਦੇ ਸਾਰਿਆਂ ਦੇ ਕੰਮਾਂ ਨੂੰ ਕਿਵੇਂ ਵੇਖਦੇ ਹੋ?
ਠੀਕ ਹੈ ਜਿਹੜੇ ਕਰੀ ਗਏ ਜੀ।
ਅੱਛਾ, ਹਾਂਜੀ ਅੰਕਲ ਜੀ, ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮਾਂ ਨੂੰ?
ਹਾਂਜੀ।
ਮੌਜੂਦਾ ਸਰਕਾਰ ਤੇ ਆਇਓ ਤਿੰਨ ਸਾਲ ਦਾ।
ਕੰਮ ਤਾਂ ਜਿਹੜੀ ਵੀ ਸਰਕਾਰ ਹੈ ਇਹ ਆਪਦੇ ਮੁਤਾਬਕ ਉਹਨਾਂ ਨੇ ਕੀਤੇ, ਰਾਜੇ ਨੇ ਵੀ ਬਹੁਤ ਕੀਤੇ ਆ, ਬਾਦਲ ਦੇ ਵੇਲੇ ਬਹੁਤ ਹੋਏ ਕੰਮ, ਇਹ ਗੱਲ ਨਹੀਂ ਵੀ ਨਹੀਂ ਕੀਤੇ ਗਏ।
ਠੀਕ ਹੈ ਜੀ। ਅੱਛਾ ਜੀ। ਜੇ ਮੌਜੂਦਾ ਸਰਕਾਰ ਦੀ ਗੱਲ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਤਿੰਨ ਸਾਲ।
ਦੂਜਾ ਜਿੰਨਾ ਕੋਲ ਉਹਨਾਂ ਕੋਲ ਤੰਤ ਸੀ ਉਹਨਾਂ ਕੋਲ ਉਹਨਾਂ ਨੇ ਕੀਤਾ, ਇਹ ਗੱਲ ਨਹੀਂ ਵੀ ਨਹੀਂ ਕੀਤਾ, ਕਈ ਫਾਇਦੇ ਵੀ ਹੋਏ ਆ, ਇਹ ਗੱਲ ਨਹੀਂ ਵੀ ਨਹੀਂ, ਪਰ ਟੱਕਰ ਇਹਨਾਂ ਦੀ ਫਸਵੀਂ ਹੈ।
ਠੀਕ ਹੈ ਜੀ। ਠੀਕ। ਤੁਹਾਡੇ ਪਿੰਡ ਦੀ ਹਵਾ ਕੀ ਹੈ ਜੀ? ਚਲੋ ਆਪਾਂ ਦੂਰ ਹਲਕੇ ਤੇ ਨਹੀਂ ਜਾਂਦੇ, ਪਿੰਡ ਦੇ ਵਿੱਚ ਕਿਵੇਂ ਸਥਿਤੀ?
ਪਿੰਡ ਦੇ ਵਿੱਚ ਦਾ ਅਸੀਂ ਤਾਂ ਅੱਜ ਦਾ ਬਰਾਬਰ ਹੀ ਹੈ।
ਨਹੀਂ, ਪਹਿਲਾਂ ਪਹਿਲਾਂ ਕੀ ਹਾਲਾਤ ਹੁੰਦੇ ਇਸ ਪਿੰਡ ਤੋਂ? ਪਹਿਲਾਂ ਕਿਹੜੀ ਪਾਰਟੀ ਦੀ ਵੋਟ ਵੱਧਦੀ ਹੁੰਦੀ ਹੈ?
ਪਹਿਲਾਂ ਇੱਥੇ ਮਤਲਬ ਇਲਾਕੇ ਦੇ ਉਹਦਾ ਰਾਜਾ ਅਮਰਿੰਦਰ ਜਿੱਤਿਆ,
ਨਹੀਂ, ਉਹ ਤਾਂ ਪੂਰੇ ਹਲਕੇ ਤੋਂ ਜਿੱਤੇ ਨੇ, ਪਿੰਡ ਚੋਂ ਪਹਿਲਾਂ ਕਿਹਦੀ ਕਿਹੜੀ ਪਾਰਟੀ?
ਪਹਿਲਾਂ ਰਾਜੇ ਦੀ ਘਟੀ ਸੀ, ਹਾਂ ਘਟੀ,
ਅੱਛਾ, ਪਿਛਲੀ ਵਾਰੀ ਘਟੀ। ਠੀਕ ਹੈ।
ਹਾਂ ਉਹ ਵੋਟ ਘਟੀ ਸੀ ਉਦੋਂ
ਅੱਛਾ, ਇਸ ਪਿੰਡ ਦੀ ਵੋਟ ਵੀ ਵਾਹਵਾ ਹੋਣੀ ਹੈ, ਵੱਡਾ ਪਿੰਡ ਹੈ।
ਸਤਵੰਜਾ ਸੌ
ਅੱਛਾ, ਸਤਵੰਜਾ ਸੌ। ਅਤੇ ਇੱਥੋਂ ਲੀਡ ਕਿਹੜੀ ਕਿਹੜੀ ਪਾਰਟੀ ਨੂੰ ਮਿਲੀ ਸੀ?
ਲੀਡ ਡਿੰਪੀ ਨੂੰ ਮਿਲੀ ਸੀ ਨੰਬਰ
ਝਾੜੂ ਨੂੰ ਪੈ ਗਈ ਸੀ ਸਾਢੇ ਅਠਾਰਾਂ ਸੌ ਵੋਟ,
ਝਾੜੂ
ਅੱਛਾ
ਸਾਢੇ ਅਠਾਰਾਂ ਸੌ ਝਾੜੂ ਨੂੰ ਪੈ ਗਈ ਸੀ, ਸੋਲਾਂ ਸੌ ਤੋਂ ਪਲੱਸ ਸੀਗੀ ਸ਼੍ਰੋਮਣੀ ਅਕਾਲੀ ਦਲ ਤੇ ਚੌਦਾਂ ਸੌ ਤੋਂ ਪਲੱਸ ਮੰਨ ਲਓ ਸਾਢੇ ਚੌਦਾਂ ਸੌ ਵੋਟ।
ਅੱਛਾ, ਠੀਕ ਹੈ। ਅੱਛਾ, ਰਾਜਾ ਰਾਜਾ ਵੜਿੰਗ ਤੀਜੇ ਨੰਬਰ ਤੇ ਸੀ।
ਹਾਂਜੀ, ਪਿਛਲੇ ਪਿਛਲੇ ਇਲੈਕਸ਼ਨ।
ਠੀਕ। ਬਾਈ ਜੀ, ਕਿਵੇਂ ਦੇਖਦੇ ਹੋ ਯੂਥ ਦਾ ਵੱਡਾ ਬੜਾ ਵੱਡਾ ਯੋਗਦਾਨ ਸੀਗਾ ਜੇ ਸਰਕਾਰ ਬਣੀ ਹੈ ਨਵੀਂ, ਸਰਕਾਰ ਦੇ ਵਾਅਦਿਆਂ ਨੂੰ ਕਿਵੇਂ ਦੇਖਦੇ ਹੋ, ਕਿੰਨੇ ਕੁ ਵਾਅਦੇ ਪੂਰੇ ਹੋਏ?
ਵਾਅਦੇ ਪੂਰੇ ਕਰੀ ਵੀ ਜਾਂਦੇ, ਨਹੀਂ ਵੀ ਬਈ ਸਾਹਮਣੇ ਆ ਤੁਹਾਡੇ ਸਾਰਿਆਂ ਦੇ ਨਾ।
ਠੀਕ ਹੈ। ਇਹ ਤੁਹਾਨੂੰ ਕਿਵੇਂ ਲੱਗਦਾ ਜਿਹੜੇ ਕੋਈ ਆਮ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਸਰਕਾਰ ਨੇ ਪੂਰੇ ਕੀਤੇ ਆ ਜਾਂ ਹਜੇ ਡਾਵਾਂਡੋਲੀ ਹੈ?
ਬਈ ਕੰਗਾਂ ਦੇ ਯਾਰਾ ਘਰਾਂ ਨੂੰ ਮਕਾਨ ਮਿਲ ਗਏ, ਚੈੱਕ ਕੰਗਾਂ ਨੂੰ ਨਹੀਂ ਮਿਲੇ, ਪਰ ਅਲਮਾ ਮਿਲਮਾਇਆ ਕੰਮ ਹੋਈ ਜਾਂਦਾ ਯਾਰ।
ਲੋਕ ਜਿਵੇਂ ਪਹਿਲਾਂ ਭਰੋਸਾ ਦਿੱਤਾ ਸੀ, ਬਾਨਵੇਂ ਵਿਧਾਇਕ ਜਿਤਾਏ ਸੀ, ਲੱਗਦਾ ਜਿਮਨੀ ਚੋਣਾਂ ਦੇ ਵਿੱਚ ਉਸੇ ਤਰ੍ਹਾਂ ਸਰਕਾਰ ਨੂੰ ਭਰੋਸਾ ਦੇਣਗੇ?
ਦੇਖੋ ਕੋ ਕਹਿ ਨਹੀਂ ਸਕਦੇ।
ਪਿੰਡ ਦੀ ਹਵਾ
ਪਿੰਡ ਦੀ ਹਵਾ ਟੱਕਰ ਬਰਾਬਰ ਆ ਬਈ।
ਜਿਵੇਂ ਗੱਲਬਾਤ ਕਰ ਰਹੇ ਸੀਗੇ ਆਪਾਂ, ਹੋਰ ਵੀ ਬਾਈ ਸਾਡੇ ਨਾਲ ਮੌਜੂਦ ਆ। ਵੀਰ, ਪਾ ਦਿਓ ਯੋਗਦਾਨ ਤੁਸੀਂ ਵੀ, ਕੀ ਕਹਿੰਦੀ ਹੈ ਤੁਹਾਡੇ ਪਿੰਡ ਦੀ ਹਵਾ?
ਫਾਸਮੀ ਟੱਕਰ ਆ ਵੀਰੇ, ਕਹਿ ਨਹੀਂ ਸਕਦੇ ਕਿਹੜਾ ਬਾਜੀ ਮਾਰੀ।
ਅੱਛਾ, ਆਸ-ਪਾਸ ਪਿੰਡਾਂ ਦਾ ਕਿਵੇਂ ਦੇਖਦੇ ਹੋ, ਕਿਉਂਕਿ ਰੋਡ ਦੇ ਉੱਤੇ ਬੈਠੇ ਇੱਥੇ ਲਾਂਘਾ ਟਾਪਾ ਵੀ ਕਾਫੀ ਹੈ, ਉਹ ਪਿੰਡਾਂ ਦੇ ਨਾਲ ਨਾਲ ਲੱਗਦੇ ਪਿੰਡਾਂ ਦਾ ਕਿਵੇਂ ਰੁਝਾਨ?
ਸਾਨੂੰ ਤਾਂ ਆਪਦੇ ਪਿੰਡ ਦਾ ਵੀ ਨਹੀਂ ਪਤਾ ਵੋਟ ਕਿੱਧਰ ਜਾਊਗੀ, ਮੌਕੇ ਤੇ ਪਤਾ ਲੱਗੂਗਾ ਵੀ ਕਿੱਧਰ ਜਾਂਦੀ ਹੈ ਵੋਟ।
ਨਹੀਂ ਆਪ। ਅੱਛਾ, ਨਹੀਂ ਗੁਪਤ ਕਿਉਂ ਇਸ ਵਾਰ ਸਾਰੀ ਕੰਮਾਂ ਨੂੰ ਤਾਂ ਵੋਟ ਪੈ ਜਾਂਦੀ ਹੁੰਦੀ, ਗੁਪਤ ਕਾਹਤੋਂ?
ਆਉਣ ਵਾਲਾ ਟਾਈਮ ਆ ਫਿਰ ਦੱਸ ਦੂਗਾ।
ਇਹ ਵਿਚਾਰਾਂ ਬਾਈ ਜੀ ਹੋਰ ਆਏ, ਉਹਨਾਂ ਨਾਲ ਵੀ ਕਰ ਲੈਂਦੇ ਗੱਲਬਾਤ ਤੇ ਜ਼ਰੂਰ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਕੀ ਹੈ ਬਾਈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਗੁਰਲਾਲ ਸਿੰਘ।
ਬਾਈ ਦਾ ਸਟਿੱਕਰ ਲਾਈਵ ਹੀ ਫਿਰਦੇ ਹਨ।
ਬਿਲਕੁਲ ਹੈ ਜੀ, ਜਿੰਦਾਬਾਦ ਹੈ ਜੀ।
ਅੱਛਾ, ਕਿਵੇਂ ਕੀ ਲੱਗਦੀ ਹਵਾ ਫਿਰ? ਤੁਸੀਂ ਤਾਂ ਕਹੋਗੇ ਜੀ ਪੋਸਟਰ ਲੱਗਿਆ ਹੋਇਆ, ਤੇ ਕਿਹੜੇ ਕੰਮਾਂ ਦੇ ਆਧਾਰ ਤੇ ਜਿਹੜਾ ਤੁਸੀਂ ਆਪਣੀ ਜਿਹੜਾ ਪਾਰਟੀ ਲਈ ਵੋਟ ਮੰਗ ਰਹੇ ਹੋ?
ਤੁਸੀਂ ਇਹ ਪੁੱਛੋ ਪਿੰਡ 'ਚ ਹੋਇਆ ਕੀ ਨਹੀਂ,
ਨਹੀਂ, ਅਸੀਂ ਤਾਂ ਪੁੱਛ ਨਹੀਂ ਆਏ ਨਾ, ਤਾਂ ਹੀ ਪੁੱਛ ਰਹੇ ਹਾਂ, ਅਸੀਂ ਤਾਂ ਜਿੰਨੀ ਵਿਚਾਰ ਚਰਚਾ।
ਹਨਾ? ਸਾਰਾ ਕੁਝ ਹੋਇਆ, ਜੋ ਪਿੰਡ ਦਾ ਵਿਕਾਸ ਹੋਇਆ, ਦਾਣਾ ਮੰਡੀ ਸ਼ੈੱਡ ਬਣੇ, ਗਲੀਆਂ ਨਾਲੀਆਂ ਦਾ ਜੋ ਕੀਤਾ, ਸਕੂਲਾਂ ਤੱਕ ਦਾ ਰਾਜਾ ਜੀ ਦੀ ਦੇਣ ਹੈ ਜੀ।
ਸਰਕਾਰ ਦੇ ਤਿੰਨ ਸਾਲਾਂ ਨੂੰ ਕਿਵੇਂ ਦੇਖਦੇ ਹੋ? ਸਰਕਾਰ ਨੂੰ ਪੌਣੇ ਤਿੰਨ ਸਾਲ ਦਾ ਸਮਾਂ ਹੋ ਗਿਆ, ਲੋਕਾਂ ਨੇ ਬੜੇ ਵੱਡੇ ਵਾਅਦੇ ਸੀ, ਲੋਕਾਂ ਨੇ ਬੜੀ ਵੱਡੀ ਲੀਡ ਦਿੱਤੀ ਸੀ, ਇੱਕ ਬਦਲਾਅ ਦੇ ਨਾਂ ਤੇ ਲਹਿਰ ਉੱਠੀ ਸੀ, ਬਾਨਵੇਂ ਵਿਧਾਇਕ ਜਿੱਤੇ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਤੁਸੀਂ ਦੱਸੋ ਤਿੰਨ ਸਾਲਾਂ 'ਚ ਹੋਇਆ ਕੀ ਹੈ?
ਤੇ ਅਸੀਂ ਤਾਂ ਤੁਸੀਂ ਐਜ਼ ਅ ਵਰਕਰ ਵੀ ਹੋ, ਚਲੋ ਇੱਕ ਪਾਰਟੀ ਨਾਲ ਜੁੜੇ ਹੋ, ਕਿਹੜੇ ਵਾਅਦੇ ਜਿਹੜੇ ਤੁਹਾਨੂੰ ਲੱਗਦਾ ਵੀ ਹਜੇ ਤੱਕ ਨਹੀਂ ਪੂਰੇ ਹੋਏ?
ਤੁਸੀਂ ਇਹ ਵੀ ਦੱਸੋ ਹੋਇਆ ਕਿਹੜਾ? ਹੋਇਆ ਕੁਝ ਵੀ ਨਹੀਂ ਹੋਇਆਗਾ।
ਨਹੀਂ, ਸਰਕਾਰ ਤਾਂ ਸਰਕਾਰ ਤਾਂ ਬੜਾ ਕੁਝ ਗਿਣਾ ਰਹੀ ਹੈ ਨਾ, ਕਿਉਂਕਿ ਅਸੀਂ ਤਾਂ ਉਹਨਾਂ ਦਾ ਹਿੱਸਾ ਨਹੀਂ। ਸਰਕਾਰ ਤਾਂ ਜਿਵੇਂ ਕੋਈ ਬਿਜਲੀ ਫ੍ਰੀ ਵਾਲਾ ਕਹਿ ਰਹੀ ਆ ਜਾਂ ਦੂਜਾ ਮੋਗੇ ਤੇ ਪਾਣੀ ਦੀ ਗੱਲ ਕਰ ਰਹੀ ਆ, ਉਹਨਾਂ ਨੇ ਤਾਂ ਬੜੇ ਵੱਡੇ ਵਾਅਦੇ ਆ।
ਹੂੰ ਨਹੀਂ ਜੀ, ਦੇਖੋ ਕਹਿਣ ਨਾਲ ਕੁਝ ਨਹੀਂ ਹੁੰਦਾ, ਜਿਹਨੇ ਕਰਨਾ ਹੁੰਦਾ ਕਰਕੇ ਗੱਲ ਹੁੰਦਾ ਫਿਰ ਹੁੰਦਾ, ਠੀਕ ਹੈ ਨਾ?
ਤੁਸੀਂ ਠੀਕ,
ਜੇ ਸਰਕਾਰ ਨੇ ਇੰਨਾ ਕੁਝ ਕੀਤਾ ਹੁੰਦਾ ਤੇ ਅੱਜ ਵੋਟ ਮੰਗਣ ਦੀ ਲੋੜ ਨਹੀਂ ਸੀ ਸਰਕਾਰ ਨੂੰ।
ਇਹ ਤਾਂ
ਜੋ ਉਮੀਦ ਸਰਕਾਰ ਤੋਂ ਲੋਕਾਂ ਨੇ ਲਾਈ ਸੀ ਨਾ,
ਇਹ ਤਾਂ ਸੀਐਮ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ ਜੇ ਅਸੀਂ ਕੰਮ ਹੀ ਇੰਨੇ ਕਰਤੇ ਤਾਂ ਮੈਂ ਅਸੀਂ ਵੋਟ ਮੰਗਣ ਹੀ ਨਹੀਂ ਜਾਣਾ।
ਤੇ ਫਿਰ ਮੰਗਦੇ ਕਿਉਂ ਆ? ਫਿਰ ਕੰਮ ਦੇ ਆਧਾਰ ਤੇ ਲੈ ਲਓ ਨਾ, ਫਿਰ ਤਾਂ ਮੰਗਣ ਦਾ ਫਾਇਦਾ ਹੀ ਨਹੀਂ।
ਤੇ ਜੇਕਰ ਤੀਸਰਾ ਉਮੀਦਵਾਰ ਵੀ ਆ ਬੀਜੇਪੀ ਦਾ ਹੈਗਾ ਮਨਪ੍ਰੀਤ ਬਾਦਲ ਜੀ, ਇਸ ਹਲਕੇ ਤੋਂ ਲਗਾਤਾਰ ਚਾਰ ਵਾਰ ਉਹ ਵਿਧਾਇਕ ਵੀ ਰਹੇ ਆ, ਤੇ ਉਹਨਾਂ ਦੇ ਕਿੰਨੇ ਕੁ ਕੰਮ ਕੀਤੇ ਸੀ ਜਿਹੜਾ ਉਹ ਕੰਮਾਂ ਦੇ ਆਧਾਰ ਤੇ ਅੱਜ ਉਹ ਵੀ ਕਹਿੰਦੇ ਮੇਰੇ ਕੰਮ ਕੀਤੇ ਕੰਮਾਂ ਦੇ ਆਧਾਰ ਤੇ ਅੱਜ ਮੈਂ ਵੋਟ ਮੰਗ ਰਿਹਾ?
ਦੇਖੋ ਕੰਮਾਂ ਦੇ ਆਧਾਰ ਤੇ ਤਾਂ ਚਲੋ ਜਿਹੜਾ ਵੋਟ ਮੰਗਦੇ ਆ ਹਰ ਪਾਰਟੀ ਨੇ ਆਪਦੇ ਤੌਰ ਤੇ ਕਹਿਣਾ ਹੀ ਹੁੰਦਾ ਨਾ, ਪਰ ਜਿਹੜੇ ਕੰਮ ਹੋਏ ਵੇ ਆ ਉਹ ਮੈਨੂੰ ਨਹੀਂ ਲੱਗਦਾ ਕੁਝ ਹੋਇਆ ਪਹਿਲਾਂ ਜੀ। ਨਹੀਂ,
ਡਿੰਪੀ ਢਿੱਲੋਂ ਵੀ ਚਲੋ ਵਿਧਾਇਕ ਤਾਂ ਨਹੀਂ ਬਣੇਗੇ, ਅਕਾਲੀ ਦਲ ਦੀ ਸਰਕਾਰ ਸੀ, ਹਲਕਾ ਇੰਚਾਰਜ ਰਹੇ ਆ, ਉਹ ਕਹਿੰਦੇ ਅਸੀਂ ਵੀ ਬਿਨਾਂ ਪਾਵਰ ਤੋਂ ਬਹੁਤ ਕੰਮ ਕੀਤੇ ਆ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਮੈਨੂੰ ਤਾਂ ਯਾਰ ਕੋਈ ਦਿਸਦਾ ਨਹੀਂ ਵੀ ਕਿਹੜਾ ਕੰਮ ਹੋਇਆ ਸਾਡੇ ਪਿੰਡ ਦਾ, ਤਾਂ ਮੈਨੂੰ ਕੋਈ ਦਿਖਿਆ ਨਹੀਂ ਯਾਰ।
ਅੱਛਾ, ਤੁਹਾਡੇ ਪਿੰਡ 'ਚ ਜਿੰਨੇ ਵੀ ਕੰਮ ਹੋਏ ਆ, ਤੁਹਾਡਾ ਕਹਿਣ ਦਾ ਮਤਲਬ ਵੀ ਸਾਰੇ ਰਾਜਾ ਵੜਿੰਗ ਦੀ ਸਰਕਾਰ ਵੇਲੇ ਜਾਂ ਉਹਨਾਂ ਦੇ?
ਬਿਲਕੁਲ ਹੋਇਆ ਜੀ, ਇਹ ਜਿੰਨੇ ਬੰਦੇ ਬੈਠੇ ਆ ਪਿੰਡ ਦੀ ਇੱਕ ਇੱਕ ਗਲੀ ਤੋਂ ਲੈ ਕੇ ਦਾਣਾ ਮੰਡੀ ਤੋਂ ਲੈ ਕੇ ਜੋ ਹੋਇਆ
ਠੀਕ ਹੈ,
ਪਿੰਡ 'ਚ, ਜਿੰਨੀਆਂ ਧਰਮਸ਼ਾਲਾ ਬਣੀਆਂ, ਹੋਰ ਪਿੰਡ ਦੇ ਕੰਮ ਹੋਇਆ, ਸਕੂਲਾਂ ਦੇ ਕੰਮ ਹੋਇਆ, ਜਿੰਨਾ ਹੋਇਆ ਗਿੱਦੜਬਾਹੇ ਦਾ ਵਿਕਾਸ ਹੋਇਆ, ਸਭ ਰਾਜਾ ਜੀ ਦੇ ਕਰਕੇ ਹੋਇਆ।
ਠੀਕ ਹੈ।
ਅੱਜ ਤੋਂ ਪੰਦਰਾਂ ਸਾਲ ਪਹਿਲਾਂ ਅਕਾਲੀ ਦਲ ਸਾਰਾ ਕਾਂਗਰਸ ਨਹੀਂ ਹੋਇਆ। ਬਿਲਕੁਲ।
ਹੋਰ ਵੀ ਬਾਈ ਗੱਲਬਾਤ ਲਈ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ ਹਵਾ ਪਿੰਡ ਦੀ ਕੀ ਕਹਿੰਦੀ ਆ?
ਕੁਛ ਨਹੀਂ ਭਰਾਵਾ, ਹਵਾ ਤੋਂ ਤੇਰਾ ਕੰਮ ਤਾਂ ਮੰਡੀ ਚ ਮੈਂ ਤਾਂ ਖੜ ਗਿਆ ਤੇ
ਨਹੀਂ, ਕੰਮ ਤੋਂ ਪਤਾ, ਵੋਟਾਂ ਦਾ ਆਪਾਂ ਵੀ ਆਪਣੀ ਵੀ ਇੱਕ ਇੱਕ ਵੋਟ ਆ, ਕੋਈ ਪਤਾ ਲੱਗਦਾ ਹੋਣਾ ਵੀ
ਇੱਧਰ ਗੱਲ ਕਰ।
ਬਾਈ ਨੂੰ ਜ਼ਰੂਰ ਆਪਾਂ ਬਾਈ ਹੋਰ ਵੀ ਆ ਗਏ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਲੈ ਬਾਈ ਕੈਮਰਾ ਇੱਕ ਵਾਰੀ ਬਾਈ ਤੇ ਵੀ। ਹਾਂਜੀ, ਕਿਵੇਂ ਦੇਖਦੇ ਹੋ ਜੀ ਸਮੇਂ ਦੀ ਹਵਾ ਕੀ ਕਹਿੰਦੀ ਹੈ, ਹਵਾ ਦਾ ਰੁਖ ਕੀ ਕਹਿੰਦਾ,
ਭਾਈ ਕੋਈ ਪਤਾ ਨਹੀਂ ਬਈ ਭਰਾ,
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਤਿੰਨ ਸਾਲ ਹੋ ਗਏ ਸਰਕਾਰ ਬਣੀ, ਨਵੀਂ ਸਰਕਾਰ ਨੇ ਕਿੰਨੇ ਕੁ ਕੰਮ ਜਿਹੜੇ ਪਿੰਡ 'ਚ ਕੀਤੇ?
ਉਹ ਕੰਮ ਤਾਂ ਕਿਹੜੇ ਕਰਨੇ ਸਰਕਾਰਾਂ ਨੇ, ਸਾਰੇ ਕਿਹੜੀਆਂ ਸਰਕਾਰਾਂ ਬੇਕਾਰ ਸਰਕਾਰਾਂ ਸਾਰੀਆਂ ਇੱਥੇ।
ਮੌਜੂਦਾ ਸਰਕਾਰ ਨੇ ਹੁਣ ਅਕਾਲੀ ਦਲ ਦੇ ਵਿੱਚੋਂ ਆਇਆ ਡਿੰਪੀ ਢਿੱਲੋਂ ਨੂੰ ਟਿਕਟ ਦਿੱਤੀ ਆ। ਡਿੰਪੀ ਢਿੱਲੋਂ ਕਹਿੰਦੇ ਵੀ ਮੈਨੂੰ ਇਸ ਤੋਂ ਪਹਿਲਾਂ ਮੈਂ ਐਮਐਲਏ ਤਾਂ ਨਹੀਂ ਬਣਿਆ, ਪਰ ਮੈਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਹਲਕਾ ਇੰਚਾਰਜ ਹੋਣ ਦੇ ਨਾਤੇ ਮੈਂ ਕੰਮ ਕੀਤੇ ਸੀ। ਕਿਵੇਂ ਦੇਖਦੇ ਹੋ ਉਹਨਾਂ ਨੇ ਕਿਹੜੇ ਕਿਹੜੇ ਕੰਮ ਤੁਹਾਡੇ ਪਿੰਡ 'ਚ ਹੋਏ ਕੋਈ?
ਕੰਮ ਕੀਤੇ ਜਿੱਤ ਜੂਗਾ ਉਹ, ਫਿਰ ਜਿੱਤੂਗਾ ਕੰਮ ਕੀਤੇ ਉਹਨੇ।
ਮਨਪ੍ਰੀਤ ਬਾਦਲ ਵੀ ਲਗਾਤਾਰ ਚਾਰ ਵਾਰੀ ਇੱਥੋਂ ਵਿਧਾਇਕ ਰਹੇ ਆ, ਉਹ ਵੀ ਅੱਜ ਕੰਮ ਦੇ ਆਧਾਰ ਤੇ ਵੋਟਾਂ ਮੰਗਦੇ।
ਤੇ ਉਹ ਹੈ ਕੀ ਹਵਾ ਇਹ ਕੋਈ ਪਤਾ ਨਹੀਂ ਹਵਾ ਦਾ ਬਈ।
ਕਿਹਨੂੰ ਕਿਹਨੂੰ ਜਿਤਾ ਰਹੇ ਪਿੰਡ ਵਾਲੇ? ਤੁਹਾਡੇ ਪਿੰਡ ਦੀ ਹਵਾ ਕੀ ਹੈ ਜੀ?
ਕੋਈ ਵੀ? ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ? ਆ ਜਾਓ ਮਾੜਾ ਜਿਹਾ ਇੱਧਰਲੇ ਪਾਸੇ।
ਅਸੀਂ ਤਾਂ ਬਾਹਰ ਅਸੀਂ ਤਾਂ ਬਾਹਰ ਬਾਹਰ ਰਹਿੰਦੇ ਹਾਂ, ਸਾਨੂੰ ਪਤਾ ਹੀ ਨਹੀਂ ਯਾਰ।
ਨਹੀਂ, ਬਾਹਰ ਵੀ ਵੋਟਾਂ ਆਪਣੀਆਂ ਵੀ ਹੈਗੀਆਂ, ਕਿਉਂਕਿ ਹਰ ਇੱਕ ਦੀ ਵੋਟ ਆ, ਜਿੰਨੇ ਵੀ ਹਲਕੇ ਦੇ ਵੋਟਰ ਆ, ਇੱਕ ਇੱਕ ਦੀ ਵੋਟ ਆ, ਇੱਕ ਇੱਕ ਵੋਟ ਹੀ ਇਸ ਵਾਰ ਜਿਹੜੀ ਸਹਾਈ ਹੈ, ਕਿਉਂਕਿ ਗਿੱਦੜਬਾਹਾ ਸੀਟ ਹਰ ਵਾਰੀ ਹੌਟ ਸੀਟ ਹੁੰਦੀ ਹੈ, ਇਸ ਵਾਰ ਤਾਂ ਜਿਮਨੀ ਚੋਣ ਆ, ਹੋਰ ਵੀ ਹੌਟ ਸੀਟ ਆ। ਕਿਵੇਂ ਦੇਖਦੇ ਹੋ ਗਿੱਦੜਬਾਹਾ ਦੀ ਹਵਾ?
ਸਾਨੂੰ ਤਾਂ ਮੁਕਾਬਲਾ ਇਹ ਲੱਗਦਾ ਸਾਰਿਆਂ ਦਾ ਹੀ।
ਕਿਹਦੇ ਨਾਲ ਮੁਕਾਬਲਾ ਕਿਹਦਾ ਹੋ ਰਿਹਾ?
ਸਾਰਿਆਂ ਦਾ ਹੀ ਆ, ਮਨਪ੍ਰੀਤ ਵੀ ਆ, ਰਾਜਾ ਵੜਿੰਗ ਵੀ ਆ, ਮੈਂ ਢਿੱਲੋਂ ਵੀ ਆ।
ਅੱਛਾ ਅੱਛਾ, ਤਿੰਨਾਂ ਨੂੰ ਮੁਕਾਬਲੇ ਦੇ ਵਿੱਚ ਗਿਣਦੇ ਹੋ। ਤੁਹਾਡੇ ਪਿੰਡ ਤੋਂ ਕਿਹਦੀ ਵੋਟ ਵਧੂਗੀ?
ਦੇਖੋ ਜੀ, ਕਹਿ ਨਹੀਂ ਸਕਦੇ।
ਪਹਿਲਾਂ ਕਿਹਦੀ ਵੱਧਦੀ ਹੈ ਤੁਹਾਡੇ ਪਿੰਡ ਤੋਂ ਵੋਟ?
ਪਹਿਲਾਂ ਤਾਂ ਅਕਾਲੀਆਂ ਦੀ ਵਧੀ ਸੀ।
ਅੱਛਾ, ਅਹ ਕੋਈ ਵੀ ਬਾਈ ਹੈ ਜਿਹੜਾ ਖੁੱਲ ਕੇ ਸਮਰਥਨ ਨਹੀਂ ਦਿੰਦਾ, ਜਿਵੇਂ ਉਹ ਇੱਕ ਬਾਈ ਵਰਕਰ ਜ਼ਰੂਰ ਸੀ ਕਾਂਗਰਸ ਪਾਰਟੀ ਦਾ, ਉਹਨੇ ਜ਼ਰੂਰ ਖੁੱਲ ਕੇ ਆਪਦੀ ਪਾਰਟੀ ਨੂੰ ਜਿਹੜਾ ਸਮਰਥਨ ਦਿੱਤਾ। ਤੇ ਇਸੇ ਤਰ੍ਹਾਂ ਹੀ ਅਸੀਂ ਪਿਛਲੇ ਪਿੰਡਾਂ ਦੇ ਵਿੱਚ ਵੀ ਤੁਹਾਨੂੰ ਜਿਹੜਾ ਸੱਥਾਂ ਦਾ ਜਿਹੜਾ ਹਾਲ ਦਿਖਾਉਂਦੇ ਸੀਗੇ, ਅੱਗੇ ਵੀ ਇਹ ਸਿਲਸਿਲਾ ਵੋਟਾਂ ਤੱਕ ਜਾਰੀ ਰਹੂਗਾ। ਦੇਖਦੇ ਰਹੋ Daily Report TV.